ਆ ਸੀਐਮ ਸਾਹਿਬ ਨੇ ਤੇ ਡੀਜੀਪੀ ਸਾਹਿਬ ਨੇ ਇੱਕ ਆਪਰਚੂਨਿਟੀ ਦਿੱਤੀ ਹੈਗੀ ਹੈ ਕਿ ਮੈਂ ਇਸ ਕਾਲਮ ਧਰਤੀ ਦੇ ਉੱਤੇ ਪਕੌਰ ਆਪਣਾ ਡੀਜੀ ਦਾ ਸਫਰ ਸ਼ੁਰੂ ਕਰਾਂ ਇਹ ਮੇਰੇ ਲਈ ਬਹੁਤ ਹੀ ਇੱਕ ਸਰਪ ਵੱਲੋਂ ਦਿੱਤੀ ਇੱਕ ਦਾਤ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਉਸੇ ਕਰਨ ਦੇ ਨਾਲ ਆਪਣੇ ਫਰਜ਼ਾਂ ਨੂੰ ਨਿਭਾ ਸਕਦੇ। ਫਰ ਬਾਰਡਰ ਏਰੀਆ ਹੈ ਡਰੋਨ ਹੈ ਕਵਟਾਈ ਕਿ ਕਿਸ ਤਰੀਕੇ ਨਾਲ ਉਸਤੇ ਵੀ ਕੰਮ ਕੀਤਾ ਜਾ ਰਿਹਾ ਹੈ ਕਿਸ ਤਰ੍ਹਾਂ ਜਿਹੜੇ ਸਰਕਾਰ ਵੱਲੋਂ ਦਿੱਤਾ ਗਿਆ ਪ੍ਰੋਜੈਕਟ ਚੱਲ ਰਿਹਾ ਹੈ। ਆਰਟੀ ਡਰੋਨ ਸਿਸਟਮ ਵੀ ਚੱਲ ਰਿਹਾ ਹੈ ਕਿਸ ਤਰੀਕੇ ਨਾਲ ਬਹੁਤ ਜ਼ਿਆਦਾ ਜਿਹੜਾ ਕੰਮ ਕਰ ਰਿਹਾ ਹੈ। ਜਿਹੜੀ ਟੀਮਰੇ ਆਸ-ਪਾਸ ਬੈਠੀ ਹੈ ਜਿਹੜੇ ਪਹਿਲੇ ਐਸਐਸਪੀ ਸਾਹਿਬ ਨੇ ਬੜਾ ਅੱਛਾ ਕੰਮ ਕਰ ਰਹੇ ਨੇ ਜੋ ਮੇਰੇ ਪਹਿਲੇ ਮੇਰੇ ਬੀਏਜੀ ਸਾਹਿਬ ਮੈਨੂੰ ਦੱਸ ਕੇ ਗਏ ਨੇ। ਆਲ ਸਹਿਲ, ਜਿੱਤਿਆ, ਮਨਿੰਦਰ, ਰਜਿੰਦਰ ਬਹੁਤ ਐਕਸਲੈਂਟ ਕੰਮ ਕਰ ਰਹੇ ਨੇ। ਜਿਹੜੀ ਆਉਣ ਦੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਰੰਗ ਰੀਤੀ ਕੋਈ ਅਸੀਂ ਕੋਈ ਉਹਦੇ ਵਿੱਚ ਕੋਈ ਵਾਅਦਾ ਕਰਾਂਗੇ ਜਾਂ ਕੋਈ ਉਸ ਨੂੰ ਹੋਰ ਬਿਹਤਰ ਕਰਾਂਗੇ ਉਸ ਸਮੇਂ ਸਮੇਂ ਸੇ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਟ ਜੋ ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਿਆ ਜੇ ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਬਰਕਰਾਰ ਰੱਖੀਏ ਬੋਰਡ ਏਰੀਆ ਦੇ ਅਸਰ ਜਿਹੜੇ ਨੌਜਵਾਨ ਨੇ ਉਹ ਜ਼ਿਆਦਾਤਰ ਡਰੋਨ ਦੀਆਂ ਜਿਸ ਤਰੀਕੇ ਨਾਲ ਕਨਸਾਈਨਮੈਂਟ ਆ ਰਹੀ ਹੈ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਜ਼ਿਆਦਾਤਰ ਫਸੇ ਜਾਂਦੇ ਆ ਔਰ ਰੇਰੀ ਜੇ ਨੌਜਵਾਨਾਂ ਕਿਸ ਤਰੀਕੇ ਨਾਲ ਇਹਨਾਂ ਕਮਿਊਨਿਟੀ ਨੂੰ ਰੱਖਣਵਾਤੇ ਆ ਕਿ ਉਹ ਕੋਈ ਮੋਟੀਫਾਈਟਾ ਗੋਰਾ ਗੁਰੂਆ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹ ਸਾਰਾ ਜਿਹੜਾ ਅਸੀਂ ਦੇਸ਼ ਦੇਸ਼ਵੋ ਦੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੇ ਦਲਦਲ ਦੇ ਵਿੱਚ ਫਸ ਗਏ ਹਾਂ ਅਸੀਂ ਉਸ ਤੋਂ ਨਿਕਲੀਏ ਮੇਨਸਟ੍ਰੀਮ ਦੇ ਚਾਈਏ ਦੇਸ਼ ਦੀ ਜੜ ਦੇ ਵਿੱਚ ਅਸੀਂ ਆਪਣਾ ਵੱਲ ਚੜ ਕੇ ਆਪਣਾ ਹਿੱਸਾ ਪਾਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਤਮ ਨਿਰਭਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਇਹੀ ਪੀੜ ਕਰਾ ਸਰ ਤੁਸੀਂ ਗੈਂਗਸਟਰ ਜਿੰਨੇ ਵੀ ਬਾਰੋਂ ਵੀ ਗੈਂਗਸ ਕਾਫੀ ਲੈਂਦੇ ਨੇ ਕੈਕਸਨਾਂ ਦੇ ਉੱਤੇ ਕਾਫੀ ਜਿਹੜੀ ਠੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਤੇ ਉੱਤੇ ਕੰਮ ਕੀਤਾ ਇਸ ਏਰੀਆ 'ਚ ਥੋੜੀ ਜਿਹੀ ਪ੍ਰੋਬਲਮ ਸੀ ਜਿਹੜੀ ਕਰ ਰਹੇ ਕਿ ਮਤਲਬ ਥ्रेट ਕਾਲ ਚਾਰੇ ਅਸਿਸਟੈਂਟ ਸਾਹਿਬ ਬੈਠੇ ਨੇ ਪਟਾਲਾ ਹੋ ਜਾਈਗਾ ਅੰਮ੍ਰਿਤਸਰ ਰੂਲ ਦੇ ਵਿੱਚ ਥ्रेटनिंग ਕਾਲ ਸੀ ਜਾਂ ਗੈਂਗਸਟਰਾਂ ਦਾ ਕੋਈ ਦਬਦਬਾ ਸੀ ਉਸ ਲੈਵਲ ਤੇ ਕੋਈ ਵੱਖਰੀ ਤੌਰ ਦੇ ਉੱਤੇ ਜਾਂ ਕੋਈ ਸਪੈਸ਼ਲ ਇਨੀਸ਼ੀਏਟ ਕੀ ਲੋਕਾਂ ਨੂੰ ਅਮਨ ਸ਼ਾਂਤੀ ਜਿਹੜੀ ਹੈ ਅਮਨ ਸ਼ਾਂਤੀ ਨਾਲ ਲੋਕ ਲੈ ਸਕਣ ਉਹ ਗੈਂਗਸਟਰਾਂ ਦਾ ਦਬਦਬਾ ਜਿਹੜਾ ਘਟਿਆ ਘਟਾਇਆ ਜਲਸ ਹੋ ਗਿਆ ਜਿਹੜਾ ਤਵਸੀਹ ਕੁਐਸਚਨ ਕੀਤਾ ਬੜਾ ਵੈਲਿਡ ਹੈਗਾ ਚੈਲੰਜਸ ਥੇਰ ਪਰ ਅਸੀਂ ਅਸ਼ੋਰ ਕਰਦੇ ਆਂ ਕਿ ਉਹਦਾ ਟੀਮ ਜਿਹੜੀਰੇ ਆਸ-ਪਾਸ ਹੈ ਜੀ ਅਸੀਂ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ ਨਾ ਕਿ ਕੋਈ ਸ਼ਾਇਦ ਲਾਇਆ ਵੀ ਇਸੇ ਕਰਕੇ ਗਿਆ ਤੁਨੇ ਇਹ ਇਹ ਸਰਕਾਰ ਤੇ ਮੇਰੇ ਡਿਊਸਾ ਵਧਰ ਜਾਵੇਗਾ ਮੈਂ ਇਸ ਬਾਰੇ ਕੀ ਕਿਹਾ ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲ ਹੱਲੇ ਵੀ ਖੇਪਾ ਮੰਗਵਾਈ ਜਾ ਰਹੀਆਂ ਪਾਕਿਸਤਾਨ ਤੋਂ ਆ ਰਹੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੀਦਾ ਚੇਤਾਵਨੀ ਤਾਂ ਪੰਜਾਬ ਪੁਲਿਸ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਕੀਤੇ ਹੈਗੇ ਨੇ ਇੰਨੇ ਅਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈ ਹੈ ਜਿਹੜੀਆਂ ਖੇਪਾਂ ਆ ਰਹੀਆਂ ਸੀ ਇਹਨਾਂ ਤੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜਿਹੜੀਆਂ ਦੂਜੀਆਂ ਏਜੰਸੀਆਂ ਆ ਕੂਫੀਆ ਏਜੰਸੀਆਂ ਉਹਨਾਂ ਨਾਲ ਰਲ ਮਿਲ ਕੇ ਜਿਸੀ ਰਣਨੀਤੀ ਬਣਾਵਾਂਗੇ ਆਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਰੈਸਟ੍ਰੇਸ਼ਨ ਸਰ ਪਬਲਿਕ ਦੇ ਨਾਲ ਕਾਫੀ ਤੁਹਾਡਾ ਰਹਿ ਹਮੇਸ਼ਾ ਤੁਸੀਂ ਜਿੱਥੇ ਵੀ ਰਹੇ ਹੋ ਬਤੌਰ ਐਸਐਸਪੀ ਵੀ ਜਾਂ ਜਿੱਥੇ ਵੀ ਪਬਲਿਕ ਨੂੰ ਤੁਸੀਂ ਕਾਫੀ ਪ੍ਰੈਕਟਿਕਲਸ ਦਿੰਦੇ ਹੋ ਰੇਜ ਵੱਡੀ ਹੈ ਪਬਲਿਕ ਦੇ ਨਾਲ ਉਸੇ ਤਰ੍ਹਾਂ ਨੇ ਤਾਲ ਮਿਲ ਰਿਹਾ ਹੈ ਜੀ ਕਿ ਆ ਵੀ ਲੋਕ ਵੀ ਆ ਕੇ ਆਪਣੀ ਮੁਸ਼ਕਿਲਾਂ ਦੱਸਣ ਉਹਨੂੰ ਹਾਲ ਜਿਸ ਤਰ੍ਹਾਂ ਪਹਿਲ ਦੇ ਦਾਅ ਤੇ ਕਰਉਂਦੇ ਰਹੇ ਵੀਰ ਪਬਲਿਕ ਸਰਵੈਂਟਸ ਤੇ ਸਾਡਾ ਕੰਮ ਹੀ ਤੇ ਲੋਕ ਸੇਵਾ ਹੈ ਜੀ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭਿਤਾ ਦੀ ਜਿਹੜੀ ਰੀਤ ਹੈਗੀ ਹੈ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸੇ ਤਾਈਂ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ 24 ਘੰਟੇ 24 ਇਨ ਟੂ 7 ਮੈਂ अवेलेबल ਐ ਮੇਰੇ ਅਫੀਸਰ ਜੀ ਥੈਂਕ ਯੂ ਸਰ ਕੰਨ ਠੀਕ ਹੈ ਜੀ